ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ ਨੂੰ ਲੈ ਕੇ। ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ ਅਤੇ ਉਸ ਦੇ ਪਰਿਵਾਰ ਦਾ ਹੋਇਆ ਵੱਡਾ ਅਤੇ ਖਤਰਨਾਕ ਐਕਸੀਡੈਂਟ। ਇੱਕ ਪਾਸੇ ਗੱਡੀ ਪੂਰੀ ਤਰ੍ਹਾਂ ਤਹਿਸ-ਨਹਿਸ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਵਧਾਇਕ ਅਤੇ ਉਸ ਦਾ ਪਰਿਵਾਰ ਜਿਹੜਾ ਕਿਸੇ ਪਿੰਡ ਦੇ ਵਿੱਚੋਂ ਆ ਰਿਹਾ ਸੀ, ਲੇਕਿਨ ਅਚਾਨਕ ਕਾਰ ਦਾ ਬ੍ਰੇਕ ਦਾ ਬੈਲੈਂਸ ਖੋ ਗਿਆ ਡਰਾਈਵਰ ਦੇ ਕੋਲੋਂ ਅਤੇ ਗੱਡੀ ਸਿੱਧਾ ਜਾ ਕੇ ਵੱਜੀ ਦੂਜੀ ਗੱਡੀ ਦੇ ਵਿੱਚ ਤੇ ਤਿਲਕ ਗਈ, ਯਾਨੀ ਕਿ ਝੋਨੇ ਦੇ ਵਿੱਚ ਜਾ ਕੇ ਡਿੱਗੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਬੀਤੀ ਰਾਤ ਜਲਾਲਾਬਾਦ ਦੇ ਵਧਾਇਕ Jagdeep Kamboj Goldy ਦੀ ਕਾਰ ਫਿਰੋਜ਼ਪੁਰ ਨੇੜੇ ਪਿੰਡ ਪਿਆਰੇਆਣਾ ਨੇੜੇ ਹਾਦਸਾਗ੍ਰਸਤ ਹੋ ਗਈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹਨਾਂ ਦੀ ਕਾਰ ਉਹਨਾਂ ਦੇ ਕਾਫਲੇ ਦੇ ਅੱਗੇ ਚੱਲ ਰਹੀ ਪਾਇਲਟ ਕਾਰ ਨਾਲ ਟਕਰਾ ਗਈ। ਵਧਾਇਕ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਕਾਰ ਵਿੱਚ ਮੌਜੂਦ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਵਧਾਇਕ ਕੰਬੋਜ ਆਪਣੇ ਪਰਿਵਾਰ ਨਾਲ ਕਾਰ ਵਿੱਚ ਸਫ਼ਰ ਕਰ ਰਹੇ ਸਨ। ਪਿੰਡ ਪਿਆਰੇਆਣਾ ਨੇੜੇ ਮੀਂਹ ਦੇ ਪਾਣੀ ਦਾ ਇਕੱਠਾ ਹੋਣ ਕਾਰਨ ਪਾਇਲਟ ਨੇ ਗੱਡੀ ਅਚਾਨਕ ਬ੍ਰੇਕ ਲਗਾ ਦਿੱਤੀ। ਪਾਣੀ ਨੇ ਫਿਸਲਣ ਨੂੰ ਵਧਾ ਦਿੱਤਾ ਅਤੇ ਪਿੱਛੇ ਹੀ ਆ ਰਹੀ ਵਧਾਇਕ ਦੀ ਕਾਰ ਸਮੇਂ ਸਿਰ ਨਾ ਰੁਕਣ ਕਾਰਨ ਪਾਇਲਟ ਦੀ ਗੱਡੀ ਨਾਲ ਟਕਰਾ ਗਈ। ਹਾਦਸੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ, ਪਰ ਵਧਾਇਕ ਦੀ ਕਾਰ ਨੂੰ ਨੁਕਸਾਨ ਬਹੁਤ ਜ਼ਿਆਦਾ ਪਹੁੰਚਿਆ ਹੈ। ਯਾਨੀ ਕਿ ਜਗਦੀਪ ਗੋਲਡੀ ਅਤੇ ਉਸ ਦਾ ਪਰਿਵਾਰ ਪੂਰੀ ਤਰ੍ਹਾਂ ਬਚ ਗਿਆ ਹੈ, ਲੇਕਿਨ ਗੱਡੀ ਦਾ ਬਹੁਤ ਅਤੇ ਵੱਡਾ ਨੁਕਸਾਨ ਹੋਇਆ ਹੈ।